ਰੋਟਰੀ ਕਲੱਬ ਅਤੇ ਲਾਲਾ ਜਗਤ ਨਰਾਇਣ ਜੀ ਦੀ ਅਦਾਰਾ ਜਗਬਾਣੀ ਦੇ ਸਮੂਹ ਦੇ ਸਹਿਯੋਗ ਦੇ ਨਾਲ ਸ਼ਿਵ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਦੇ ਵਿੱਚ ਅੱਜ ਖੂਨਦਾਨ ਕੈਂਪ ਲਾਇਆ ਗਿਆ, ਜਿਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸਨ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਰਜਿੰਦਰਾ ਦੀ ਖੂਨਦਾਨ ਮੈਡੀਕਲ ਟੀਮ ਨਾਲ ਐਮਐਲਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਗੱਲਬਾਤ ਕਰ ਰਹੇ ਹਨ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਅਤੇ ਬਲਾਕ ਪ੍ਰਧਾਨ ਸ਼ਿੰਦਰਪਾਲ ਕੌਰ ਅਤੇ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਅਤੇ ਉਹਨਾਂ ਦੇ ਨਾਲ ਅਨਿਲ ਚੰਡੀਗੜ੍ਹ ਮੈਡੀਕਲ ਹਾਲ ਵਾਲੇ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਚਰਨਜੀਤ ਸਚਦੇਵਾ, ਵਿੱਕੀ ਬਾਜਵਾ ਅਤੇ ਉਹਨਾਂ ਦੇ ਨਾਲ ਰੋਸ਼ਨ ਲਾਲ ਅਤੇ ਰੋਟਰੀ ਕਲੱਬ ਦੇ ਪ੍ਰਧਾਨ ਸੰਜੇ ਗਰਗ ਅਤੇ ਉਹਦੇ ਨਾਲ ਨਾਲ ਵਿਕਾਸ ਸਚਦੇਵਾ ਅਤੇ ਰਤਨ ਮੈਡੀਕਲ ਹਾਲ ਵੀ ਮੌਜੂਦ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਲਕਾ ਵਿਧਾਇਕ ਵੱਲੋਂ ਖੂਨਦਾਨ ਕਰਨ ਵਾਲਿਆਂ ਲਈ ਫੋਟੋ ਖਿਚਾਈਆਂ ਜਾ ਰਹੀਆਂ ਹਨ ਅਤੇ ਜੋ ਉਹਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਹੈ, ਕਿਉਂਕਿ ਖੂਨਦਾਨ ਮਹਾਦਾਨ ਦੱਸਿਆ ਜਾ ਰਿਹਾ ਹੈ, ਕਿਉਂਕਿ ਖੂਨ ਤੋਂ ਬਿਨਾਂ ਸਰੀਰ ਦਾ ਕੁਝ ਵੀ ਅੰਗ ਨਹੀਂ ਚੱਲਦੇ। ਇਸ ਲਈ ਜਿੱਥੇ ਰੋਟਰੀ ਕਲੱਬ ਵੱਲੋਂ ਸਮੇਂ-ਸਮੇਂ ਤੇ ਖੂਨਦਾਨ ਬਲੱਡ ਕੈਂਪ ਲਾਏ ਜਾਂਦੇ ਹਨ, ਜਿਸ ਦੇ ਨਾਲ ਰਜਿੰਦਰਾ ਮੈਡੀਕਲ ਟੀਮ ਨੂੰ ਬਹੁਤ ਬੜਾ ਸਹੂਲਤ ਮਿਲਦੀ ਹੈ, ਜਿੱਥੇ ਰਜਿੰਦਰਾ ਟੀਮ ਵੱਲੋਂ ਵੀ ਰੋਟਰੀ ਕਲੱਬ ਦਾ ਬਹੁਤ ਵਧੀਆ ਧੰਨਵਾਦ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਗੱਲ ਹੈ ਅਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਵੀ ਰੋਟਰੀ ਕਲੱਬ ਨੂੰ ਸਮੇਂ-ਸਮੇਂ ਤੇ ਉਹਨਾਂ ਦੇ ਖੂਨਦਾਨ ਕੈਂਪਾਂ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ, ਕਿਉਂਕਿ ਇੱਕ ਖੂਨਦਾਨ ਦੇ ਨਾਲ ਸਭ ਤੋਂ ਬੜਾ ਮੁਸ਼ਕਲ ਕੰਮ ਹੁੰਦਾ, ਜਦੋਂ ਕਿਸੇ ਨੂੰ ਨਹੀਂ ਮਿਲਦਾ ਤਾਂ ਉਸ ਟਾਈਮ ਇਹੋ ਜਿਹੇ ਦਾਨੀ ਸੱਜਣਾ ਵੱਲੋਂ ਦਿੱਤੇ ਗਏ ਖੂਨ ਨਾਲ ਹੀ ਬਹੁਤ ਵਧੀਆ ਪ੍ਰਬੰਧ ਮਿਲਦੇ ਹਨ, ਕਿਉਂਕਿ ਖੂਨ ਸਭ ਨੂੰ ਡੋਨੇਟ ਕਰਨਾ ਚਾਹੀਦਾ ਹੈ। ਚੌਵੀ Punjab News ਦੀ ਟੀਮ ਵੀ ਸਭ ਨੂੰ ਬੇਨਤੀ ਕਰਦੀ ਹੈ ਵੀ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ ਹੈ, ਕਿਉਂਕਿ ਖੂਨ ਦਾਨ ਕਰਨ ਨਾਲ ਤਿੰਨ ਮਹੀਨਿਆਂ ਦੇ ਵਿੱਚ ਹੀ ਜੋ ਸਰੀਰ ਨੂੰ ਪੂਰਾ ਪ੍ਰਾਪਤ ਹੋ ਜਾਂਦਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲਾਲਾ ਜਗਤ ਨਾਰਾਇਣ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਨਜ਼ਰ ਕਹਿੰਦੇ ਆਏ ਰੋਟਰੀ ਕਲੱਬ ਦੇ ਮੈਂਬਰ ਅਤੇ ਬਲੱਡ ਡੋਨੇਟ ਕੈਂਪ ਦੇ ਵਿੱਚ ਪਹੁੰਚੇ ਖੂਨਦਾਨੀ ਅਤੇ ਇਸ ਮੌਕੇ ਤੇ ਰਜਿੰਦਰਾ ਦੀ ਟੀਮ ਨੇ ਵੀ ਕਿਵੇਂ ਗੱਲਬਾਤ ਕੀਤੀ ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਹੋਰ ਕੀ ਕੀ ਕਿਹਾ। ਚੌਵੀ Punjab News channel subscribe ਕਰਨ ਤੇ ਚੌਵੀ Punjab News ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ।
ਪਿੱਛੇ ਵੀਰ ਜੀ, ਤੁਸੀਂ ਉੱਧਰ ਆਓ, ਇੱਧਰ ਆ ਜਾਓ, ਤੁਹਾਡੀ ਫੋਟੋ ਨਹੀਂ ਆ ਰਹੀ, ਇੱਧਰ ਆ ਜਾਓ, ਉਹ ਪਿੱਛੇ ਆ ਜਾਓ।
ਮੇਰਾ ਨਾਮ ਚਰਨਜੀਤ ਸਚਦੇਵਾ ਜੀ, ਲਾਇਨ ਕਲੱਬ ਭਵਾਨੀਗੜ੍ਹ ਦਾ ਪ੍ਰੈਜ਼ੀਡੈਂਟ ਜੀ।
ਅੱਜ ਖੂਨਦਾਨ ਕੈਂਪ ਲਾਇਆ ਗਿਆ, ਕੀ ਕਹੋਗੇ ਇਸ?
ਅੱਜ ਬਹੁਤ ਅੱਛਾ ਲੱਗਿਆ ਜੀ। ਇਹਨਾਂ ਨੇ ਲਾਲਾ ਜਗਤ ਰਾਏ ਜੀ ਨਰਾਇਣ ਜੀ ਦੀ ਬਰਸੀ ਤੇ ਲਾਇਆ, ਥੈਲਸੀਮੀਆ ਪੇਸ਼ੈਂਟ ਵਾਸਤੇ ਖਾਸ ਕਰਕੇ। ਬਲੱਡ ਡੋਨੇਟ ਕਰਨਾ ਚਾਹੀਦਾ, ਸਾਰਿਆਂ ਨੂੰ ਕਰਨਾ ਚਾਹੀਦਾ। ਬਲੱਡ ਡੋਨੇਟ ਕਰਨ ਨਾਲ ਕੋਈ ਕਮਜ਼ੋਰੀ ਵਾਲਾ ਕੁਛ ਨਹੀਂ ਹੈਗਾ, ਸਾਰੇ ਦਿਓ। ਮੈਂ ਸਾਰੇ ਭਵਾਨੀਗੜ੍ਹ ਵਾਸੀਆਂ ਨੂੰ ਵੀ ਇਹੀ ਕਹਿਣਾ ਚਾਹੁੰਦਾ, ਬਲੱਡ ਡੋਨੇਟ ਕਰਨ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ ਜੀ, ਕੁਛ ਨਹੀਂ ਆਉਂਦੀ। ਅਗਰ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਇਹ ਬਹੁਤ ਵੱਡੀ ਗੱਲ ਹੈਗੀ ਹੈ।
ਅ, ਲੋਕਾਂ ਦੇ ਮਨਾਂ 'ਚ ਇੱਕ ਮਨ ਡਰ ਹੈ ਖੂਨ ਦਾਨ ਦੇਣ ਸੰਬੰਧੀ, ਸਾਡਾ ਖਾਣ ਖੂਨ ਦੇ ਦਈਏ ਤਾਂ ਸਾਨੂੰ ਖਾਲੀ ਮਿਲੂਗਾ ਜਾਂ ਨਹੀਂ, ਕਿਵੇਂ ਦੇਖਦੇ?
ਮਿਲਦਾ ਜੀ, ਤੁਹਾਨੂੰ ਸਰਟੀਫਿਕੇਟ ਦਿੰਦੇ ਨੇ ਸਪੈਸ਼ਲ। ਤੁਹਾਡੇ ਲਈ ਤਾਂ ਸਭ ਤੋਂ ਪਹਿਲਾਂ ਪ੍ਰੈਫਰੈਂਸ ਹੈ ਵੀ ਪਹਿਲਾਂ ਤੁਹਾਨੂੰ ਹੀ ਮਿਲੇਗਾ। ਤੁਸੀਂ ਉੱਥੇ ਵੈਸੇ ਚੇਂਜ ਵੀ ਕਰਾ ਸਕਦੇ ਹੋ। ਤੁਹਾਡੇ ਕੋਈ ਹੋਰ ਹੈਲਪਿੰਗ ਜਿਹਨਾਂ ਵੀ ਕੋਈ ਰਿਲੇਸ਼ਨ 'ਚ ਕੋਈ ਹੁੰਦਾ ਜਾਂ ਕਿਸੇ ਨੂੰ ਜ਼ਰੂਰਤ ਹੁੰਦਾ, ਤੁਸੀਂ ਸਾਡੇ ਕਲੱਬ ਨਾਲ ਜਾਂ ਜਿੰਨੀਆਂ ਵੀ ਇੱਥੇ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ, ਉਹਨਾਂ ਨਾਲ ਕੰਟੈਕਟ 'ਚ ਰਹੋ, ਤੁਹਾਨੂੰ ਬਲੱਡ ਉਸੇ ਵੇਲੇ ਹੀ ਪ੍ਰੋਵਾਈਡ ਕੀਤਾ ਜਾਏਗਾ ਜੀ।
ਰੋਟਰੀ ਕਲੱਬ ਦੇ ਸਹਿਯੋਗ ਨਾਲ ਕੈਂਪ ਲਾਇਆ ਜਾ ਰਿਹਾ, ਕੀ ਕਹੋਗੇ ਇਸ ਬਾਰੇ?
ਅੱਜ ਰੋਟਰੀ ਕਲੱਬ ਵੱਲੋਂ ਉਣੱਤਰਵਾਂ ਵਿਸ਼ਾਲ ਮਹਾ ਮਹਾ ਖੂਨਦਾਨ ਕੈਂਪ ਅ, ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਤੇ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਜਗਬਾਣੀ ਦੀ ਸਮੂਹ ਟੀਮ ਅਤੇ ਪਟਿਆਲਾ ਰਜਿੰਦਰਾ ਬੈਂਕ ਦੀ ਸਮੂਹ ਟੀਮ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜੀ ਖੂਨ ਦੀ ਕਮੀ ਹੈ, ਉਹ ਇਨਸਾਨ ਖੂਨ ਦੇ ਕੇ ਹੀ ਉਹਦੀ ਕਮੀ ਨੂੰ ਪੂਰਾ ਕਰ ਸਕਦਾ ਹੈ, ਇਹ ਇਹਨੂੰ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ। ਤਾਂ ਰੋਟਰੀ ਕਲੱਬ ਸਾਰਿਆਂ ਦਾ ਧੰਨਵਾਦ ਕਰਦਾ ਹੈ, ਜਿੰਨੇ ਵੀ ਅੱਜ ਡੋਨਰ ਉਰੇ ਆਏ ਨੇ, ਆਪਣਾ ਬਲੱਡ ਦੇ ਕੇ ਗਏ ਨੇ। ਉਹਨਾਂ ਨੇ ਸਾਡਾ ਹਰ ਟਾਈਮ ਸਹਿਯੋਗ ਦਿੰਦੇ ਰਹੇ ਨੇ ਅਤੇ ਫਿਊਚਰ ਵਿੱਚ ਵੀ ਉਮੀਦ ਕਰਦੇ ਹਾਂ ਕਿ ਉਹ ਸਾਨੂੰ ਇਸ ਤਰ੍ਹਾਂ ਦਾ ਸਹਿਯੋਗ ਦਿੰਦੇ ਰਹਿਣਗੇ। ਲੋਕਾਂ 'ਚ ਕਿੰਨੇ ਕੁ ਵਿੱਚ ਰੋਟਰੀ ਕਲੱਬ ਦਾ ਨਾ ਇੱਕ ਬਲੱਡ ਕੈਂਪ ਦੇ ਲਈ ਬਹੁਤ ਹੀ ਵੱਡਾ ਨਾਮ ਹੈ ਸ਼ਹਿਰ ਵਿੱਚ। ਰੋਟਰੀ ਕਲੱਬ ਜਦੋਂ ਵੀ ਇੱਕ ਕਾਲ ਕਰਦੀ ਹੈ ਤਾਂ ਹਰ ਇੱਕ ਡੋਨਰ ਭੱਜਿਆ ਭੱਜਿਆ ਅ, ਆਪਣਾ ਬਲੱਡ ਦੇ ਕੇ ਜਾਂਦਾ ਹੈ। ਉਹਨੂੰ ਪਤਾ ਹੈ ਵੀ ਰੋਟਰੀ ਕਲੱਬ ਜਿਹੜਾ ਵੀ ਬਲੱਡ ਲੈਂਦਾ ਹੈ, ਉਹ ਇੱਕ ਸਹੀ ਜਗ੍ਹਾ ਤੇ ਹੀ ਉਹਦੀ ਯੂਜੇਜ ਹੋਣੀ ਹੈ। ਹੁਣ ਤੱਕ ਕਿੰਨੇ ਯੂਨਿਟ? ਮੋਰ ਦੈਨ ਪੰਜਾਹ ਪਲੱਸ ਯੂਨਿਟ ਹੋ ਚੁੱਕੇ ਹਨ ਅਤੇ ਇਹਨੂੰ ਅੱਜ ਦਾ ਜਿਹੜਾ ਸਾਡਾ ਟੀਚਾ ਹੈ, ਉਹ ਪੈਂਹਠ ਤੋਂ ਸੱਤਰ ਯੂਨਿਟ ਦਾ ਹੈ, ਜੋ ਕਿ ਅਸੀਂ ਆਰਾਮ ਨਾਲ ਪੂਰਾ ਕਰ ਲਵਾਂਗੇ।
ਅੱਜ ਬਲੱਡ ਡੋਨੇਟ ਕੈਂਪ ਲਾਇਆ ਗਿਆ, ਕੀ ਕਹੋਗੇ ਇਸ ਬਾਰੇ?
ਅ, ਸਰ, ਜਿਵੇਂ ਪੰਜਾਬ ਕੇਸਰੀ ਗਰੁੱਪ ਦੇ ਪਰਿਵਾਰ ਵੱਲੋਂ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ ਤਰਤਾਲੀਵੇਂ ਬਲੀਦਾਨ ਦਿਵਸ ਮੌਕੇ ਸਾਡੇ ਭਵਾਨੀਗੜ੍ਹ ਦੇ ਸਭ ਤੋਂ ਮੇਨ ਸਮਾਜ ਸੇਵੀ ਕਲੱਬ ਹੈ ਜਿਹੜਾ ਰੋਟਰੀ ਕਲੱਬ ਸਿਟੀ ਵੱਲੋਂ ਆਪਦਾ ਉਣੱਤਰਵਾਂ ਅ, ਖੂਨਦਾਨ ਕੈਂਪ ਹੈ ਜਿਹੜਾ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਲਗਾਇਆ ਗਿਆ ਹੈਗਾ।
ਤੇ ਇਸ ਲਈ ਮੈਂ ਸਭ ਤੋਂ ਪਹਿਲਾਂ ਤਾਂ ਰੋਟਰੀ ਕਲੱਬ ਦੇ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸੈਕੰਡਲੀ ਮੈਂ ਪ੍ਰਾਚੀਨ ਸ਼ਿਵ ਮੰਦਰ ਮ- ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਉਰੇ ਆਰਗੇਨਾਈਜੇਸ਼ਨ ਕਰਕੇ ਉਹ ਕੀਤਾ ਹੈਗਾ, ਤੇ ਸਾਰੇ ਖੂਨਦਾਨੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜਾ ਇਹ ਖੂਨ ਹੈ ਜੀ, ਕਿਉਂਕਿ ਹੁਣ ਸਭ ਤੋਂ ਵੱਡੀਆਂ ਕਈ ਚੀਜ਼ਾਂ ਨੇ, ਅ, ਡੇਂਗੂ ਦਾ ਪ੍ਰਕੋਪ ਚੱਲਣ ਵਾਲਾ ਅੱਗੇ, ਉਹਦੇ ਵਿੱਚ ਖੂਨ ਦੀ ਬਹੁਤ ਲੋੜ ਹੈ। ਸਭ ਤੋਂ ਵੱਡੀ ਲੋੜ ਹੈ ਜਿਹੜੀ ਥੈਲੋਸੀਮੀਆ। ਥੈਲੋਸੀਮੀਆ ਦੇ ਨਾਲ ਬਹੁਤ ਜ਼ਿਆਦਾ ਬੱਚੇ ਨੇ ਜਿਹੜੇ ਪੀੜਤ ਨੇ। ਤਿੰਨ ਸੌ ਦੇ ਲਗਭਗ ਬੱਚੇ ਰੋਜ਼ਾਨਾ ਰਜਿੰਦਰਾ ਹਸਪਤਾਲ ਦੇ ਜਿਹੜੀ ਆਪਣੀ ਬਲੱਡ ਬੈਂਕ ਹੈ, ਉਹਦੇ ਵਿੱਚੋਂ ਖੂਨਦਾਨ ਲੈ ਰਹੇ ਨੇਗੇ। ਇਸ ਕਰਕੇ ਇਹ ਤਾਂ ਖੂਨਦਾਨ ਕੈਂਪ ਜਿੰਨੇ ਵੱਧ ਤੋਂ ਵੱਧ ਲਗਾਏ ਜਾਣ ਔਰ ਜਿੰਨੇ ਲੋਕ ਵੱਧ ਤੋਂ ਵੱਧ ਦਾਨ ਕਰਨ, ਓਨਾ ਸਭ ਤੋਂ ਬੈਟਰ ਹੈ। ਤੇ ਰਜਿੰਦਰਾ ਹਸਪੀਟਲ ਤੋਂ ਆਈ ਟੀਮ ਦੇ ਜਿੰਨੇ ਵੀ ਸਦੱਸਿਆ ਨੇ, ਮੈਂ ਉਹਨਾਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਾਡੇ ਵਿਜੇ ਕੁਮਾਰ ਸਿੰਗਲਾ ਜੀ ਜ਼ਿਲ੍ਹਾ ਇੰਚਾਰਜ ਨੇ ਸਾਡੇ, ਜਿਨ੍ਹਾਂ ਦੀ ਪ੍ਰੇਰਨਾ ਦੇ ਸਦਕਾ ਅੱਜ ਇਹ ਕੈਂਪ ਅਸੀਂ ਇੱਥੇ ਆਰਗੇਨਾਈਜ਼ ਕੀਤਾ ਹੈ। ਤੇ ਜਗਬਾਣੀ ਪਰਿਵਾਰ ਦਾ ਮੈਂ ਇੱਕ ਵਾਰ ਫੇਰ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਮਤਲਬ ਹੌਸਲਾ ਅਫਜ਼ਾਈ ਦਿੱਤੀ ਹੈ ਕਿ ਅਸੀਂ ਆਪਦੇ ਆਪਦੇ ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਕੈਂਪ ਲਗਵਾ ਕੇ ਸਮਾਜ ਸੇਵਾ ਦੇ ਵਿੱਚ ਅਸੀਂ ਵੀ ਇੱਕ ਮਤਲਬ ਯੋਗਦਾਨ ਪਾਇਆ ਹੈਗਾ। ਤੇ ਹੋਰ ਵੀ ਬਹੁਤ ਤਰ੍ਹਾਂ ਸ਼ਹੀਦ ਪਰਿਵਾਰ ਫੰਡ, ਮਤਲਬ ਕਈ ਸਮਾਜ ਸੇਵਾ ਦੇ ਕੰਮ ਨੇ, ਇਕੱਲਾ ਅਖਬਾਰ ਪ੍ਰਕਾਸ਼ਨ ਨਹੀਂ ਹੈਗਾ ਉਹਨਾਂ ਦਾ, ਸਮਾਜ ਸੇਵਾ ਦੇ ਵਿੱਚ ਵੀ ਇੱਕ ਬਹੁਤ ਵੱਡਾ ਯੋਗਦਾਨ ਹੈ। ਦੇਸ਼ ਦੇ ਵਿੱਚ ਕਿਤੇ ਹੜ੍ਹ ਆਵੇ, ਕਿਤੇ ਕੋਈ ਵੀ ਇਸ ਤਰ੍ਹਾਂ ਦੀ ਪ੍ਰਸਥਿਤੀ ਹੁੰਦੀ ਹੈ, ਤਾਂ ਸਭ ਤੋਂ ਵੱਧ ਅੱਗੇ ਹੋ ਕੇ ਮਦਦ ਕਰਦਾ ਹੈ। ਧੰਨਵਾਦ ਤੁਹਾਡੀ।
ਅੱਜ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ ਤਰਤਾਲੀਵੀਂ ਬਰਸੀ ਸਮਾਗਮ ਮੌਕੇ ਭਵਾਨੀਗੜ੍ਹ ਵਿਖੇ ਇੱਥੋਂ ਦੇ ਵਿਸ਼ੇਸ਼ ਪ੍ਰਤੀਨਿਧ ਤਰਸੇਮ ਕਾਂਸਲ ਜੀ, ਸੰਜੀਵ ਝਨੇੜੀ ਜੀ ਅਤੇ ਰੋਟਰੀ ਕਲੱਬ ਭਵਾਨੀਗੜ੍ਹ ਦੇ ਯਤਨਾਂ ਸਦਕਾ ਵਿਸ਼ਾਲ ਖੂਨਦਾਨ ਕੈਂਪ ਹੈ ਜਿਹੜਾ ਉਹ ਅੱਜ ਲਗਾਇਆ ਗਿਆ। ਅੱਜ ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਨੌਜਵਾਨਾਂ ਨੇ ਖੂਨਦਾਨ ਕਰਕੇ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਇਸ ਕੈਂਪ ਤੋਂ ਇਲਾਵਾ ਜ਼ਿਲ੍ਹਾ ਸੰਗਰੂਰ ਅਤੇ ਜ਼ਿਲ੍ਹਾ ਮਲੇਰਕੋਟਲਾ ਦੇ ਵੱਖ-ਵੱਖ ਸਟੇਸ਼ਨਾਂ 'ਤੇ ਦਸ ਤੋਂ ਜ਼ਿਆਦਾ ਜਿਹੜੇ ਖੂਨਦਾਨ ਕੈਂਪ ਨੇ, ਉਹ ਲਗਾਏ ਜਾ ਰਹੇ ਨੇ। ਇਹ ਜਿਹੜਾ ਇਕੱਤਰ ਕੀਤਾ ਖੂਨ ਹੈ, ਇਹ ਵੱਖ-ਵੱਖ ਬਲੱਡ ਬੈਂਕਾਂ ਰਾਹੀਂ ਲੋੜਵੰਦਾਂ ਦੇ ਕੰਮ ਆਏਗਾ। ਇਸ ਨਾਲ ਸੜਕ ਹਾਦਸੇ ਦੇ ਵਿੱਚ ਜਾਂ ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਜਿਹੜੇ ਲੋਕ ਨੇ, ਉਹਨਾਂ ਲੋਕਾਂ ਨੂੰ ਇਸ ਖੂਨ ਨਾਲ ਰਾਹਤ ਮਿਲੇਗੀ। ਸੋ ਅਦਾਰਾ ਜਗਬਾਣੀ ਪੰਜਾਬ ਕੇਸਰੀ ਵੱਲੋਂ ਪੂਰੀ ਉੱਤਰੀ ਭਾਰਤ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਨੌਂ ਸਤੰਬਰ ਨੂੰ ਲਾਲਾ ਜੀ ਦੇ ਬਲੀਦਾਨ ਦਿਵਸ ਮੌਕੇ ਵੱਡੀ ਪੱਧਰ 'ਤੇ ਜਿਹੜੇ ਖੂਨਦਾਨ ਕੈਂਪ ਨੇ, ਉਹ ਲਗਾਏ ਜਾ ਰਹੇ ਨੇ। ਅੱਠ ਸਤੰਬਰ ਦਿਨ ਐਤਵਾਰ ਨੂੰ ਸੰਗਰੂਰ ਵਿਖੇ ਇੱਕ ਵਿਸ਼ਾਲ ਮੈਗਾ ਕੈਂਪ ਹੈ ਜਿਹੜਾ ਉਹ ਮਾਤਾ ਸ਼੍ਰੀ ਮਹਾਕਾਲੀ ਦੇਵੀ ਸ਼ਕਤੀ ਭਵਨ, ਪਟਿਆਲਾ ਗੇਟ, ਸੰਗਰੂਰ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ ਨੌਜਵਾਨ ਵਰਗ ਹੈ ਜਿਹੜਾ ਉਹ ਆਪਣਾ ਖੂਨਦਾਨ ਕਰੇਗਾ। ਸੋ ਮੇਰੀ ਬੇਨਤੀ ਹੈ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਵੀ ਅੱਠ ਤਰੀਕ ਨੂੰ ਵੱਧ ਤੋਂ ਵੱਧ ਖੂਨਦਾਨੀ ਸੰਗਰੂਰ ਵਿਖੇ ਵੀ ਸ਼ਾਮਲ ਹੋਣ ਔਰ ਅੱਜ ਦੇ ਕੈਂਪ ਦੀ ਸਫਲਤਾ ਲਈ ਸਮੁੱਚੇ ਰੋਟਰੀ ਕਲੱਬ ਭਵਾਨੀਗੜ੍ਹ ਅਤੇ ਸਾਡੇ ਪੱਤਰਕਾਰ ਕਾਂਸਲ ਜੀ, ਸੰਜੀਵ ਜੀ, ਇਹਨਾਂ ਨੂੰ ਮੈਂ ਵਧਾਈ ਦਿੰਦਾ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕਰਕੇ ਭਵਾਨੀਗੜ੍ਹ ਦੇ ਵਿੱਚ ਸਫਲਤਾਪੂਰਵਕ ਖੂਨਦਾਨ ਕੈਂਪ ਲਗਵਾਇਆ।
ਸੁਖਵਿੰਦਰ ਸਿੰਘ ਹੈ ਜੀ।
ਸਰ,
ਹਾਂਜੀ।
ਜਿਵੇਂ ਅਸੀਂ ਦੇਖਦੇ ਹਾਂ ਵੀ ਲੋਕਾਂ ਜਦੋਂ ਬਲੱਡ ਡੋਨੇਟ ਕਰਦੇ ਨੇ ਜੀ, ਤਾਂ ਉੱਥੇ ਰਜਿੰਦਰਾ ਹਸਪੀਟਲ 'ਚ ਖੂਨ ਲੈਣ ਟਾਈਮ ਬਹੁਤ ਦਿੱਕਤ ਆਉਂਦੀਆਂ ਨੇ, ਲੋਕਾਂ ਦੇ ਮਨਾਂ 'ਚ ਇੱਕ ਬਹੁਤ ਬੜੀ ਪ੍ਰੋਬਲਮ ਹੈ ਲੈ ਕੇ, ਕਿਵੇਂ ਦੇਖਦੇ ਹੋ?
ਨਹੀਂ, ਦਿੱਕਤ ਦਾ ਪਤਾ ਕੀ ਹੈ ਜੀ, ਇਹ ਬਲੱਡ ਡੋਨੇਸ਼ਨ ਬਾਰੇ ਨਾ ਬਹੁਤ ਸਾਰੀਆਂ ਮਿਸਕਨਸੈਪਸ਼ਨ ਹੈ ਜੀ। ਬਲੱਡ ਡੋਨੇਸ਼ਨ ਨੂੰ ਲੈ ਕੇ ਬਹੁਤ ਸਾਰੀ ਮਿਸਕਨਸੈਪਸ਼ਨ ਹੈ। ਇੱਕ ਮਿਸਕਨਸੈਪਸ਼ਨ ਇਹੀ ਹੈ ਵੀ ਇਹਦੇ ਪ੍ਰੋਸੀਜਰ ਜਿਹੜਾ ਹੈ ਨਾ, ਬੇਸਿਕਲੀ ਇਹ ਇੱਕ ਪ੍ਰੋਸੀਜਰ ਫੋਲੋ ਕਰਨਾ ਹੁੰਦਾ ਹੈ ਤੇ ਉਹਦੇ ਵਿੱਚ ਜਿਹੜਾ ਹੈ ਉਹਨਾਂ ਨੂੰ, ਕਿਉਂਕਿ ਜਿਹੜੇ ਪੇਸ਼ੈਂਟ ਦੇ ਅਟੈਂਡੈਂਟ ਹੈ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ, ਤੇ ਜਦੋਂ ਮਤਲਬ ਪ੍ਰੋਸੀਜਰ ਨੂੰ ਜਦੋਂ ਕਈ ਵਾਰੀ ਫੋਲੋ ਕਰਦੇ ਥੋੜ੍ਹਾ ਟਾਈਮ ਲੱਗਦਾ ਹੈ ਜਾਂ ਕਿਸ ਤਰ੍ਹਾਂ ਕਰਦਾ ਹੈ, ਤਾਂ ਉਹਨਾਂ ਨੂੰ ਇਹ ਲੱਗਦਾ ਹੈ। ਦੂਸਰੀ ਦਿੱਕਤ ਦੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਵੀ ਦਿੱਕਤ ਦੀ ਗੱਲ ਹੈ ਵੀ ਬਲੱਡ ਜਿਹੜੀ ਹੈਗੀ ਹੈ ਨਾ, ਅਸੀਂ ਜਿਹੜਾ ਸਾਡਾ ਡਿਪਾਰਟਮੈਂਟ ਹੈ ਇਹ ਪੂਰੀ ਤਰ੍ਹਾਂ ਡਿਪੈਂਡੈਂਟ ਹੈ ਡੋਨਰ ਤੇ, ਐਨ ਜੀ ਓਜ਼ ਤੇ, ਠੀਕ ਹੈ, ਕੈਂਪਸ ਦੇ ਉੱਤੇ। ਜਦੋਂ ਸਾਡੇ ਕੋਲ ਬਲੱਡ ਹੁੰਦਾ, ਜਿਸ ਤਰ੍ਹਾਂ ਅੱਜ ਕੱਲ੍ਹ ਥੋੜ੍ਹੀ ਅਸੀਂ ਕੰਫਰਟੇਬਲ ਪੋਜੀਸ਼ਨ ਹੈ ਥੋੜ੍ਹੀ, ਅਸੀਂ ਜ- ਜਿਹੜੇ ਵੀ ਲੋੜਵੰਦ ਹੈ, ਸਾਡੇ ਕੋਲ ਦੋ ਸੌ ਸੱਤਰ ਦੇ ਕਰੀਬ ਥੈਲਾਸੀਮਿਕ ਬੱਚੇ ਹੈ। ਇਸ ਪੂਰੇ ਰੀਜਨ ਦਾ ਸਭ ਤੋਂ ਵੱਡਾ ਬਲੱਡ ਬੈਂਕ ਹੈ। ਟਰਸ਼ਰੀ ਸੈਂਟਰ ਹੋਣ ਕਰਕੇ ਜਿੰਨੇ ਵੀ ਰੈਫਰਲ ਕੇਸਿਸ ਹੈ ਉਹ ਸਾਡੇ ਕੋਲ ਆਉਂਦੇ ਹੈ। ਮਤਲਬ ਸਾਡੇ ਕੋਲ ਪੇਸ਼ੈਂਟ ਦਾ ਜਿਹੜੇ ਕ੍ਰਿਟੀਕਲ ਪੇਸ਼ੈਂਟ ਆਉਂਦੇ ਹੈ ਜਿਨ੍ਹਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਪਰ ਉਹਨਾਂ ਦੇ ਨਾਲ ਡੋਨਰ ਨਹੀਂ ਹੁੰਦੇ, ਠੀਕ ਹੈ ਨਾ ਜੀ। ਸੋ ਡੋਨਰ ਦਾ ਸਾਡੀ ਜਿਹੜਾ ਵਰਕਲੋਡ ਜਿਹੜਾ ਹੈਗਾ ਸਾਡੇ ਤੇ ਬਹੁਤ ਜ਼ਿਆਦਾ, ਸੱਤਰ ਤੋਂ ਲੈ ਕੇ ਸੌ ਯੂਨਿਟ ਡੇਲੀ ਹੈ ਲੋੜ ਹੈ। ਜਦੋਂ ਬਲੱਡ ਦੀ ਮਤਲਬ ਕੈਂਪ ਨਹੀਂ ਲੱਗਦੇ ਤਾਂ ਜਿਹੜੀ ਸ਼ਾਰਟੇਜ ਹੈ ਉਹਦੇ ਨਾਲ ਦੇਖੋ ਅਸੀਂ ਵੀ ਪਰੇਸ਼ਾਨ ਹੁੰਦੇ ਹਾਂ, ਪੇਸ਼ੈਂਟ ਦੇ ਅਟੈਂਡੈਂਟ ਵੀ ਪਰੇਸ਼ਾਨ ਹੁੰਦੇ ਹੈ ਤੇ ਮਰ- ਜਿਹੜੇ ਮਰੀਜ਼ਾਂ ਦੇ ਜਿਹੜੇ ਅਟੈਂਡੈਂਟ ਆ ਉਹ ਵੀ ਪਰੇਸ਼ਾਨ ਹੁੰਦੇ ਆ, ਤੇ ਵੈਸੇ ਵੀ ਜਿਹੜੀ ਸਰਵਿਸਿਜ਼ ਪ੍ਰਭਾਵਿਤ ਹੁੰਦੀ ਹੈ। ਤੇ ਇਹਨੂੰ ਸੁਚਾਰੂ ਰੂਪ 'ਚ ਚਲਾਉਣ ਲਈ ਜਿਹੜਾ ਅੱਜ ਦਾ ਇਹ ਕੈਂਪ ਲੱਗਿਆ, ਇਹ ਜਿਹੜੇ ਕੈਂਪ ਜਿਹੜੇ ਲੱਗਣੇ, ਇਸ ਲਈ ਜਿਹੜੇ ਕੈਂਪ ਹੈ ਨਾ ਜੀ, ਇਹ ਲਾਈਫ ਲਾਈਨ ਹੈ ਬਲੱਡ ਬੈਂਕ ਲਈ, ਲਾਈਫ ਲਾਈਨ ਹੈ ਬਲੱਡ ਬੈਂਕ। ਜਿਸ ਤਰ੍ਹਾਂ ਸਾਡਾ ਬਲੱਡ ਬੈਂਕ ਹੈ ਉਹ ਕਿਸੇ ਵੀ ਜਿਸ ਤਰ੍ਹਾਂ ਪੂਰੇ ਸਾਡੇ ਹਸਪੀਟਲ ਦੀ, ਮੈਡੀਕਲ ਕਾਲਜ ਦੀ ਲਾਈਫ ਲਾਈਨ ਹੈ, ਉਸੇ ਤਰ੍ਹਾਂ ਜਿਹੜੇ ਜਿਹੜੇ ਬਲੱਡ ਬਲੱਡ ਡੋਨਰ ਹੈ, ਮੋਟੀਵੇਟਰ ਹੈ, ਆਰਗੇਨਾਈਜ਼ਰ ਹੈ, ਇਹ ਸਾਡੀ ਲਾਈਫ ਲਾਈਨ ਹੈ। ਜੇ ਕਿਸੇ ਵੀ ਜਿਹੜੇ 'ਚ ਜਿਹੜੀ ਜਿਹੜੇ ਪੂਰੀ ਪ੍ਰਕਿਰਿਆ 'ਚ ਕਿਤੇ ਵੀ ਬ੍ਰੇਕ ਆਉਂਦੀ ਹੈ, ਕਿਤੇ ਵੀ ਥੋੜ੍ਹੀ ਲੈਗਜ਼ਿਟੀ ਆਉਂਦੀ ਹੈ, ਤੇ ਉਹ ਸਾਰੀਆਂ ਸਰਵਿਸਿਜ਼ ਪ੍ਰਭਾਵਿਤ ਹੁੰਦੀ ਹੈ। ਸੋ ਇਹ ਇੱਕ ਇਹ ਜਿਹੜਾ ਸਿਰਫ ਇਹ ਸਿਰਫ ਸਾਡੇ ਹਸਪੀਟਲ ਦੀ ਗੱਲ ਨਹੀਂ, ਇਹ ਸਾਡੇ ਹਿੰਦੁਸਤਾਨ 'ਚ ਜਿੰਨੇ ਵੀ ਤਿੰਨ ਹਜ਼ਾਰ ਦੇ ਕਰੀਬ ਬਲੱਡ ਬੈਂਕ ਹੈ, ਈਵਨ ਪੀਜੀਆਈ ਦੇ ਵੀ ਜਿਹੜਾ ਇਹ ਪੀਰੀਅਡ ਇਹ ਨਾ ਜਦੋਂ ਸ਼ਾਰਟੇਜ ਹੁੰਦੀ ਹੈ ਤਾਂ ਸਾਰਿਆਂ ਨੂੰ ਦਿੱਕਤ ਆਉਂਦੀ ਹੈ। ਸੋ ਮੈਂ ਜਿਹੜਾ ਉਹ ਹੈ ਉਹਦੇ ਮੈਂ ਦੱਸ ਰਿਹਾ ਮਿਸਕਨਸੈਪਸ਼ਨ ਹੈ ਉਹਦੇ ਬਾਰੇ ਵੀ
ਸੁਖਵਿੰਦਰ ਜੀ, ਮਿਸਕਨਸੈਪਸ਼ਨ ਇੱਕ ਡੋਨਰਸ ਦੇ ਵਿੱਚ ਵੀ ਹੈ ਕਿ ਅਸੀਂ ਬਲੱਡ ਜੇ ਦੇ ਦਿੱਤਾ ਤਾਂ ਉਹ, ਅ, ਪਤਾ ਨਹੀਂ ਕਦੋਂ ਬਣੇਗਾ ਜਾਂ ਵੀਕਨੈਸ ਆਏਗੀ, ਉਹ ਉਸ ਤਰ੍ਹਾਂ ਦੀਆਂ ਕੁਝ ਮਿਸਕਨਸੈਪਸ਼ਨਸ ਕਿਵੇਂ ਦੇ?
ਇਹ ਇਹਦੇ ਇਹ ਵੈਸੇ ਇਹਦੇ ਬਾਰੇ ਕਾਫੀ ਅਵੇਅਰਨੈਸ ਹੈ, ਪਰ ਮੈਂ ਜਿਹੜੀ ਤੁਸੀਂ ਬਹੁਤ ਅੱਛੀ ਗੱਲ ਕੀਤੀ ਹੈ, ਕਿਉਂਕਿ ਆਮ ਲੋਕਾਂ ਨੂੰ ਤਾਂ ਆਮ ਗੱਲਾਂ ਨਾਲ ਮਤਲਬ ਜਿਹੜਾ ਵਾਬਸਤਾ ਹੁੰਦੇ ਆ, ਉਹਦੇ ਲਈ ਦੇਖੋ ਇਹ ਬਹੁਤ ਆਸਾਨ ਹੈ।
ਜੀ।
ਜਿਹੜਾ ਬਲੱਡ ਦੇ ਬਾਰੇ ਨਾ, ਬਲੱਡ ਜਿਹੜਾ ਦੇਣਾ ਹੈ ਇਹ ਬਹੁਤ ਆਸਾਨ ਹੈ। ਇਹਦੇ ਲਈ ਸਿਰਫ ਚਾਰ ਬੇਸਿਕ ਕ੍ਰਾਈਟੀਰੀਆ ਹੁੰਦੇ ਆ। ਅਠਾਰਾਂ ਸਾਲ ਤੋਂ ਵੱਧ ਉਮਰ ਹੋਵੇ, ਅਠਾਰਾਂ ਤੋਂ ਲੈ ਕੇ ਸੱਠ ਜਾਂ ਪੈਂਹਠ ਤੱਕ ਕਰ, ਜੇ ਤੁਸੀਂ ਲਗਾਤਾਰ ਕਰਦੇ ਹੋ ਤਾਂ ਪੈਂਹਠ ਤੱਕ, ਨਹੀਂ ਤਾਂ ਸੱਠ ਸਾਲ ਤੱਕ ਕਰ ਸਕਦੇ ਹੋ। ਜਿਹੜਾ ਹੀਮੋਗਲੋਬਿਨ ਹੈ ਸਾਢੇ ਬਾਰਾਂ ਗ੍ਰਾਮ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਤੇ ਭਾਰ ਜਿਹੜਾ ਬਾਡੀ weight ਹੈ, ਵੈਸੇ ਤਾਂ ਪੰਤਾਲੀ ਲਿਖਿਆ ਪਰ ਪੰਜਾਹ ਤੋਂ ਉੱਤੇ ਹੋਵੇ ਤਾਂ ਜ਼ਿਆਦਾ ਅੱਛੀ ਗੱਲ ਹੈ, ਠੀਕ ਹੈ ਜੀ। ਤੇ ਬਾਕੀ ਜਿਹੜੇ ਸਭ ਤੋਂ ਵੱਡੀ ਗੱਲ ਹੈ ਵੀ ਡਾਕਟਰ ਜਦੋਂ ਵੀ ਕੈਂਪ ਤੇ ਜਾਂਦੇ ਆ ਤੇ ਡਾਕਟਰ ਸਾਹਿਬਾਨ ਪੂਰੀ ਮੈਡੀਕਲ ਹਿਸਟਰੀ ਲੈਂਦੇ ਆ ਵੀ ਤਾਂ ਜੋ ਮਤਲਬ ਜਿਹੜਾ ਹੈਗਾ ਉਹਨੂੰ ਕੋਈ ਦਿੱਕਤ ਨਾ ਆਵੇ, ਨਾ ਦੇਣ ਵਾਲੇ ਨੂੰ, ਨਾ ਲੈਣ ਵਾਲੇ ਨੂੰ, ਨਾ ਰੈਸੀਪੀਐਂਟ ਨੂੰ, ਨਾ ਡੋਨਰ ਨੂੰ। ਇਹਦੇ ਬਾਰੇ ਮਤਲਬ ਇਹ ਸਿਰਫ ਇਹ ਮਤਲਬ ਲੋਕਾਂ ਲੋਕਾਂ ਨੂੰ ਪਤਾ ਕੀ ਹੈ ਜੀ, ਇਹ ਜਿਹੜੀ ਕਮਜ਼ੋਰੀ ਦੇ ਕੰਸੈਪਟ ਜਿਹੜਾ ਹੈਗੀ ਧਾਰਨਾ ਹੈਗੀ ਹੈ, ਇਹ ਇਹ ਬਹੁਤ ਵੱਡਾ ਇੱਕ ਅੜਿੱਕਾ ਹੈ। ਪਰ ਇਹਦੇ ਨਾਲ ਜਿਹੜਾ ਦੇਖੋ ਮਤਲਬ ਹੁਣ ਤੱਕ ਜਿੰਨੀਆਂ ਵੀ ਕੰਟੀਨਿਊਸ ਰਿਸਰਚ ਹੈ ਜੀ, ਲਗਭਗ ਸਵਾ ਸੌ ਸਾਲ ਤੋਂ ਜ਼ਿਆਦਾ ਦੇਰ ਹੋ ਗਈ ਹੈ ਵੀ ਇਹਦੇ ਤੇ ਰਿਸਰਚ ਜਿਹੜੀ ਹੈ ਬਲੱਡ, ਵੈਸੇ ਤਾਂ ਬਹੁਤ ਦੋ ਸੌ ਤਿੰਨ ਸੌ ਸਾਲ ਹੋ ਗਏ, ਪਰ ਬੇਸਿਕਲੀ ਟਰਾਂਸਫਿਊਜ਼ਨ ਜਦੋਂ ਸ਼ੁਰੂ ਹੋਈ ਹੈ ਆਫਟਰ ਜਿਹੜੀ ਹੈ ਜਿਹੜੇ ਬਕਾਇਦਾ ਬਲੱਡ ਬੈਂਕ ਜਿਹੜਾ ਪਹਿਲਾ ਆਇਆ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ, ਤੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਇਹ 'ਚ ਸੁਧਾਰ ਹੋ ਰਹੇ ਹੈ, ਲਗਾਤਾਰ ਕੰਟੀਨਿਊਸ ਰਿਸਰਚ ਚੱਲ ਰਹੀ ਹੈ, ਠੀਕ ਹੈ ਜੀ। ਤੇ ਉਹਦੇ ਵਿੱਚ ਜਿਹੜੀ ਜਿਹੜੀ ਵੀ ਮਤਲਬ ਜਿਹੜੀਆਂ ਜਿਹੜੀਆਂ ਨਵੀਆਂ ਨਵੀਆਂ ਗੱਲਾਂ ਹੁੰਦੀਆਂ ਅਸੀਂ ਐਡ ਕਰੀ ਜਾਂਦੇ ਹਾਂ, ਠੀਕ ਹੈ। ਪਰ ਉਹਦੇ 'ਚ ਸਾਰਿਆਂ 'ਚੋਂ ਜਿਹੜੀ ਜਿਹੜੀ ਵੱਡੀ ਗੱਲ ਹੈ, ਅੱਜ ਤੱਕ ਜਿਹੜੀ ਜਿੰਨੀ ਵੀ ਰਿਸਰਚਸ ਹੋਈਆਂ ਕਿਸੇ ਵੀ ਰਿਸਰਚ 'ਚ ਸਾਬਤ ਨਹੀਂ ਹੋਇਆ ਜਾਂ ਮਤਲਬ ਕਹਿ ਲਓ ਵੀ ਵੀ ਬਲੱਡ ਦੇਣ ਦੇ ਨਾਲ ਦੇਣ ਵਾਲੇ ਨੂੰ ਕੋਈ ਨੁਕਸਾਨ ਪਹੁੰਚੇ। ਸੋ
ਪਰ ਅਸੀਂ ਸਰ ਦੇਖਦੇ ਹਾਂ ਵੀ ਜਦੋਂ ਲੋਕ ਲੈਣ ਜਾਂਦੇ ਨੇ, ਚਲੋ ਤੁਹਾਡੇ ਨਾਲ ਤਾਂ ਕੋਆਪਰੇਟ ਠੀਕ ਹੁੰਦਾ, ਪਰ ਆਮ ਉੱਥੇ ਦੇਖਦੇ ਹਾਂ ਜਿਹੜਾ ਸਾਡਾ ਸਟਾਫ ਹੈ ਬਹੁਤ ਉਹਨਾਂ ਦਾ ਸੁਭਾਅ ਦੇਖਦੇ ਹਾਂ ਜੀ, ਬਹੁਤ ਗਰਮ ਨਾਲ ਬੋਲਦੇ ਨੇ, ਜਵਾਬ ਦੇਣ ਲਈ ਵੀ ਇੱਕ ਤਰੀਕਾ ਹੁੰਦਾ, ਕਿਉਂਕਿ ਪੇਸ਼ੈਂਟ ਹੈ ਜਿਹੜਾ ਵਿਚਾਰਾ ਦੂਰੋਂ ਜਾਂਦਾ, ਉਹਨੂੰ ਬੜੀ ਪ੍ਰੋਬਲਮ ਹੁੰਦੀ ਹੈ। ਉਹਦੇ ਲਈ ਵੀ ਕੋਈ ਹੱਲ ਤਾਂ ਹੋਣਾ ਚਾਹੀਦਾ ਨਾ ਇਸ ਚੀਜ਼ ਦਾ ਵੀ।
ਨਹੀਂ ਪਤਾ ਕੀ ਹੈ, ਨਹੀਂ ਮੈਂ ਤੁਹਾਨੂੰ ਦੱਸਦਾ ਜੀ, ਅਸਲ ਦੇ ਮੈਂ ਤੁਹਾਨੂੰ ਜਿਹੜਾ ਦੱਸਿਆ ਨਾ ਮੈਂ ਕ੍ਰਿਸ਼ਨ ਜੀ, ਮੈਂ ਜਿਹੜੀ ਤੁਹਾਨੂੰ ਗੱਲ ਦੱਸ ਰਿਹਾ ਵੀ ਉਹਦੇ ਵਿੱਚ ਜਿਹੜਾ ਹੁੰਦਾ ਨਾ ਪ੍ਰੋਸੀਜਰ ਫੋਲੋ ਨਹੀਂ ਕਰਦੇ, ਉਸ ਲਈ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਹੈਗਾ।
ਸਰ ਕਈ ਵਾਰ ਪੇਸ਼ੈਂਟ ਦੇ ਅਸੀਂ ਦੇਖਦੇ ਹਾਂ ਵੀ ਡੋਨਰ ਨਹੀਂ ਹੁੰਦਾ, ਉਹਨਾਂ ਨੂੰ ਬੜੀ ਪ੍ਰੋਬਲਮ ਤਾਂ ਹੋ ਜਾਂਦੀ ਹੈ ਨਾ।
ਮੈਂ ਉਹ ਪ੍ਰੋਬਲਮ ਇਸ ਲਈ ਆਉਂਦੀ ਹੈ ਨਾ, ਤੇ ਦੇਖੋ ਮੇਰੀ ਇੱਕ ਮਿੰਟ ਤੁਹਾਨੂੰ ਗੱਲ ਦੱਸ ਰਿਹਾ ਵੀ ਕਈ ਵਾਰੀ ਦੇਖੋ ਸਾਡੇ ਕੋਲ ਬਲੱਡ ਕਾਫੀ ਹੈ, ਇੱਕ ਪਾਰਟੀਕੂਲਰ ਗਰੁੱਪ ਨਹੀਂ ਹੈਗਾ।
ਨਾਮ ਡਾਕਟਰ ਵਿਨੇ ਹੈ।
ਇੱਕ ਇੱਕ ਮਿੰਟ, ਯੈਸ ਮੈਮ, ਸਟਾਰਟ।
ਮੇਰਾ ਨਾਮ ਡਾਕਟਰ ਵਿਨੇ ਹੈ, ਮੈਂ S R blood bank, Rajindra hospital.
ਜੀ
ਅਸੀਂ ਇੱਥੇ ਪੰਜਾਬ ਕੇਸਰੀ ਵੱਲੋਂ ਕੈਂਪ ਲਗਾਉਣ ਆਏ ਹਾਂ। ਅ, ਮੇਰਾ ਮੈਸੇਜ ਇਹੀ ਹੈ ਜੀ ਕਿ ਅ, ਜਿਹੜੀ ਨਾਰਮਲ ਜਨਤਾ ਹੈ, ਜਿਹੜੀ ਆਮ ਜਨਤਾ ਹੈ, ਜਿਹੜੇ ਅਨਐਜੂਕੇਟਿਡ ਲੋਕ ਨੇ, ਸਾਡੇ ਕੋਲੇ ਮੋਸਟਲੀ ਜਿਹੜੇ ਰੈਫਰ ਹੋ ਕੇ ਆਉਂਦੇ ਨੇ, ਉਹ ਲੋ ਆਈ ਕਿਊ ਵਾਲੇ ਲੋਕ ਹੀ ਆਉਂਦੇ ਨੇ। ਉਹਨਾਂ ਨੂੰ ਨਹੀਂ ਪਤਾ ਕਿ ਸੇਮ ਗਰੁੱਪ ਹੀ ਚਾਹੀਦਾ। ਉਹਨਾਂ ਨੂੰ ਸਿਰਫ ਬਲੱਡ, ਉਹਨਾਂ ਨੂੰ ਲੱਗਦਾ ਕਿ ਸਾਨੂੰ ਤਾਂ ਬਲੱਡ ਚੜ੍ਹਨਾ ਹੈ, ਇਸ ਕਰਕੇ ਉਹ ਕਹਿੰਦੇ ਨੇ ਤੁਹਾਡੇ ਕੋਲ ਇੰਨਾ ਬਲੱਡ ਤਾਂ ਪਿਆ, ਤੁਸੀਂ ਦਿੰਦੇ ਕਿਉਂ ਨਹੀਂ ਹੋ, ਹੈ ਨਾ? ਇਸ ਕਰਕੇ ਸਾਰੇ ਲੜਾਈ ਝਗੜੇ ਹੁੰਦੇ ਆ। ਅਸੀਂ ਉਹਨਾਂ ਨੂੰ ਰੂਲ ਰੈਗੂਲੇਸ਼ਨ ਦੱਸਦੇ ਹਾਂ, ਬਕਾਇਦਾ ਪਿਆਰ ਨਾਲ ਦੱਸਦੇ ਹਾਂ, ਬਟ ਤੁਸੀਂ ਮੰਨੋਗੇ ਰੋਜ਼ ਸਾਡੇ ਇੱਦਾਂ ਇੱਦਾਂ ਦੇ ਲੋਕ ਆਉਂਦੇ ਆ, ਦਸ ਦਸ ਵੀਹ ਵੀਹ ਜਣੇ, ਜਿਹੜੇ ਬਹੁਤ ਨਿਊਸੈਂਸ ਕ੍ਰੀਏਟ ਕਰਦੇ ਆ। ਉਹ ਸਮਝਣ ਨੂੰ ਤਿਆਰ ਨਹੀਂ ਹੁੰਦੇ। ਉਹਨਾਂ ਦੇ ਅੱਗੇ ਇਮੇਜ ਇਹ ਹੈ ਕਿ ਹੋਸਪਿਟਲ 'ਚ ਆਏ ਆ ਤਾਂ ਸਾਡੀ ਹੋਣੀ ਹੈ ਮਤਲਬ ਖੇਚਲ, ਹੈ ਨਾ? ਮੇਰਾ ਇਹ ਕਹਿਣਾ ਹੈ ਕਿ ਤੁਸੀਂ ਮੀਡੀਆ, ਜਿੱਦਾਂ ਤੁਸੀਂ ਹੁਣ ਮੈਸੇਜ ਦੇ ਰਹੇ ਹੋ, ਪਲੀਜ਼ ਉਹਨਾਂ ਨੂੰ ਇਹ ਮੈਸੇਜ ਕਨਵੇ ਕਰੋ ਕਿ ਅਸੀਂ ਕਿਸੇ ਨੂੰ ਵੀ ਤੰਗ ਨਹੀਂ ਕਰਨਾ ਚਾਹੁੰਦੇ। ਸਾਡੀ ਬੈਸਟ ਪੋਸੀਬਲ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨਾ ਸਾਡੇ ਕੋਲ ਬਲੱਡ ਹੈ ਅਸੀਂ ਬਿਨਾਂ ਡੋਨੇਸ਼ਨ ਤੋਂ ਹੀ ਦੇ ਸਕੀਏ, ਪਰ ਸਾਡੇ ਹਾਲਾਤ ਇੱਦਾਂ ਦੇ ਨਹੀਂ ਹੈਗੇ ਕਿਉਂਕਿ ਸਾਡਾ ਸੌ ਬਲੱਡ ਰੋਜ਼ ਦਾ ਚਲਾ ਜਾਂਦਾ ਹੈ ਜੀ। ਥੈਲੇਸੀਮੀਆ ਦੇ ਬੱਚੇ ਨੇ ਸਾਡੇ ਕੋਲ ਦੋ ਸੌ ਸੱਤਰ, ਅਤੇ ਫਿਰ ਐਕਸੀਡੈਂਟ ਕੇਸਿਸ ਆਉਂਦੇ ਨੇ, ਉਹ ਨਾਲ ਦੀ ਨਾਲ ਬਲੱਡ ਕਿੱਦਾਂ ਡੋਨੇਟ ਕਰਨਗੇ? ਉਹਨਾਂ ਨੂੰ ਤਾਂ ਸਾਨੂੰ ਦੇਣਾ ਹੀ ਪਏਗਾ ਨਾ ਜੋ ਬਲੀਡ ਹੋ ਰਿਹਾ। ਲੇਬਰ ਰੂਮ ਦੇ ਨੇਗੇ, ਡਿਲੀਵਰੀ ਕੇਸਿਸ ਨੇ, ਤੇ ਫਿਰ ਥੈਲੇਸੀਮੀਆ ਦੇ ਬੱਚੇ ਆ ਗਏ ਜਿਹੜੇ ਕੀਮੋਥੈਰੇਪੀ ਵਾਲੇ ਨੇ, ਜਿਨ੍ਹਾਂ ਦੇ ਤਿੰਨ ਤਿੰਨ ਗ੍ਰਾਮ।
ਔਨ ਐਨ ਐਵਰੇਜ ਕਿੰਨੀ ਕੁ ਕਮੀ ਰਹਿੰਦੀ ਹੈ ਬਲੱਡ ਬੈਂਕ ਦੇ ਵਿੱਚ?
ਕੱਲ੍ਹ ਸਾਡੇ ਫਿਰ ਵੀ ਥੋੜ੍ਹਾ ਠੀਕ ਚੱਲ ਰਿਹਾ ਹੈਗਾ, ਪੰਜ ਸੌ ਅਬਵ ਬੈਲੈਂਸ ਸਾਡਾ ਰਹਿੰਦਾ, ਲੇਕਿਨ ਰੂਟੀਨ 'ਚ ਜਿੱਦਾਂ ਹੁਣ ਪਿਛਲੇ ਤੋਂ ਪਿਛਲੇ ਦੋ ਮੰਥ ਪਹਿਲੇ ਵੀ ਸਾਡੇ ਬਹੁਤ ਕਮੀ ਸੀਗੀ। ਔਰ ਅਸੀਂ, ਤੁਸੀਂ ਦੇਖੋ, ਰੋਜ਼ਮੱਰਾ ਦੀ ਸਾਡੀ ਲੜਾਈਆਂ, ਰੋਜ਼ਮੱਰਾ ਦੀ, ਮਤਲਬ ਇਹ ਮੈਸੇਜ ਪਲੀਜ਼ ਕਨਵੇ ਕਰੋ ਤੁਸੀਂ ਕਿ ਅਸੀਂ ਕਿਸੇ ਨੂੰ ਵੀ ਤੰਗ ਨਹੀਂ ਕਰਨਾ ਚਾਹੁੰਦੇ।
ਜੀ
ਸਾਡੇ ਕੋਲ ਬਲੱਡ ਹੋਏਗਾ, ਅਸੀਂ ਨਾਲ ਦੀ ਨਾਲ, ਸਾਨੂੰ ਡੋਨੇਸ਼ਨ ਦੀ ਵੀ ਲੋੜ ਨਹੀਂ ਹੈ। ਉਹਦੇ ਲਈ ਕੈਂਪਸ ਦੀ ਬਹੁਤ ਵੱਡਾ ਰੋਲ ਹੈ। ਜੇ ਕੈਂਪ ਨਾਲ ਥੋੜ੍ਹੇ ਥੋੜ੍ਹੇ ਦਿਨਾਂ 'ਚ ਜੇ ਇਹ ਕਰਦੇ ਰਹਿਣ ਇੱਦਾਂ ਦੇ ਕੈਂਪ, ਸਕਸੈਸਫੁਲ ਕੈਂਪਸ, ਤਾਂ ਸਾਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਉਂਦੀ।
ਜੀ ਜੀ ਇਸ ਕੈਂਪ ਦਾ ਅ, ਤੁਹਾਨੂੰ ਰਿਸ-
ਬਹੁਤ ਵਧੀਆ ਰਿਸਪੌਂਸ ਹੈ, ਬਹੁਤ ਵਧੀਆ ਇਹਨਾਂ ਨੇ ਅਰੇਂਜਮੈਂਟ ਕੀਤੇ ਹੈ, ਮਤਲਬ ਆਈਡਲ ਅਰੇਂਜਮੈਂਟਸ ਹੈ ਫॉर ਡੋਨੇਸ਼ਨ, ਕਿਉਂਕਿ ਫਿਫਟੀ ਫਾਈਵ ਫਿਫਟੀ ਪਲੱਸ ਹੋ ਚੁੱਕੇ ਹੈ।
ਜੀ ਰਾਈਟ ਫਿਫਟੀ ਪਲੱਸ
ਹਾਂਜੀ ਹਾਂਜੀ ਰਿਐਕਸ਼ਨ ਤੇ ਇਹਨਾਂ ਦਾ ਸਾਰਾ ਕੁਝ ਅਰੇਂਜਮੈਂਟਸ ਬਹੁਤ ਪਰਫੈਕਟ ਹੈ, ਇੱਦਾਂ ਦੇ ਹੀ ਚਾਹੀਦੇ ਹੁੰਦੇ ਆ ਸਾਨੂੰ।
ਰਾਈਟ।
ਬਸ ਸਾਡਾ ਇਹੀ ਮੈਸੇਜ ਹੈ, ਜੇ ਕੈਂਪ ਵੱਧ ਤੋਂ ਵੱਧ ਆਉਂਦੇ ਰਹਿਣ ਤਾਂ ਸਾਨੂੰ ਰੂਟੀਨ 'ਚ ਡੋਨੇਸ਼ਨ ਦੀ ਲੋੜ ਹੀ ਨਹੀਂ ਹੈ। ਫਿਰ ਤਾਂ ਉਹ ਆਉਣਗੇ ਤੇ ਜਾਏਗਾ ਬਲੱਡ ਬਸ, ਬਟ ਸਾਡੇ ਕੋਲ ਨੀਡ ਬਹੁਤ ਜ਼ਿਆਦਾ ਹੈ, ਉਨੀ ਪੂਰੀ ਨਹੀਂ ਹੋ ਪਾਉਂਦੀ। ਹਾਂਜੀ।
ਅੱਜ ਜ ਖੂਨਦਾਨ ਕੈਂਪ ਲਾਇਆ ਗਿਆ ਜੀ, ਕੀ ਕਹੋਗੇ ਇਸ ਬਾਰੇ?
ਅ, ਬਿਲਕੁਲ, ਅੱਜ ਜਿਹੜਾ ਚੋਪੜਾ ਪਰਿਵਾਰ ਦੇ ਵੱਲੋਂ, ਜਿਹੜਾ ਕਿ ਹਮੇਸ਼ਾ ਹੀ ਜਗਬਾਣੀ ਦਾ ਪਰਿਵਾਰ ਜਿਹੜਾ ਅ, ਸਮਾਜ ਸੇਵਾ ਦੇ ਖੇਤਰ ਦੇ ਵਿੱਚ ਮੋਹਰੀ ਰੋਲ ਅਦਾ ਕਰਦੇ ਨੇ, ਸੋ ਲਾਲਾ ਜਗਤ ਨਰਾਇਣ ਜੀ ਦੀ ਯਾਦ ਦੇ ਵਿੱਚ ਜਿਹੜਾ ਅੱਜ ਕੈਂਪ ਭਵਾਨੀਗੜ੍ਹ ਅ, ਪ੍ਰਾਚੀਨ ਮੰਦਿਰ ਦੇ ਵਿੱਚ ਜਿਹੜਾ ਬਲੱਡ ਕੈਂਪ ਲਗਾਇਆ ਗਿਆ, ਸੋ ਰੋਟਰੀ ਕਲੱਬ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਕੈਂਪ ਅੱਜ ਅ, ਲਗਾਇਆ ਗਿਆ। ਔਰ ਜਿਹੜਾ ਖੂਨਦਾਨ ਹੈ, ਇੱਕ ਅ, ਮਹਾਂਦਾਨ ਹੈ, ਅ, ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਲਈ ਬਹੁਤ ਜ਼ਰੂਰੀ ਹੈ। ਸੋ ਇੱਕ ਵੱਡਾ ਉਪਰਾਲਾ ਮੈਂ ਕਹੂੰਗੀ ਕਿ ਚੋਪੜਾ ਪਰਿਵਾਰ ਨੇ ਜਿਹੜਾ ਅੱਜ ਕੀਤਾ, ਸੋ ਉਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਇਲਾਕੇ ਦੇ ਵਿੱਚ ਇਹ ਜਿਹੜਾ ਕੈਂਪ ਆਰਗੇਨਾਈਜ਼ ਕਰ ਕੀਤਾ। ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਸਿੰਗਲਾ ਸਾਹਿਬ, ਉਹਨਾਂ ਦਾ ਵੀ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਕਿ ਸਾਰੀ ਟੀਮ ਨੇ ਜਿਹੜਾ ਰਲ ਮਿਲ ਕੇ ਜਿਹੜਾ ਉਪਰਾਲਾ ਕੀਤਾ।
अशोका सिटी संगरूर रोड अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite P S P C L, Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें nine two one six four seven two zero one five.